ਜੇਲ੍ਹਾਂ ਦੇ ਵਿੱਚੋਂ ਲਗਾਤਾਰ ਬੰਦ ਕੈਦੀ ਦੀਆਂ ਵੀਡੀਓ, ਗੈਂਗਸਟਰਾਂ ਦੀਆਂ ਵੀਡੀਓ ਜੋ ਸਾਹਮਣੇ ਆ ਰਹੀਆਂ ਨੇ, ਇਹ ਸਭ ਕੁਝ ਸਰਕਾਰ ਦੀ ਮਿਲੀ ਭੁਗਤ ਹੈ। ਅਰਵਿੰਦ ਕੇਜਰੀਵਾਲ ਈਡੀ ਤੋਂ ਲੁਕਦਾ ਫਿਰਦਾ ਹੈ ਤੇ ਸੀਐਮ bhagwant maan ਕੇਜਰੀਵਾਲ ਤੋਂ ਲੁਕਦਾ ਫਿਰਦਾ ਹੈ। ਇਹ ਤਿੱਖੇ ਬੋਲਾਂ ਦਾ ਪ੍ਰਗਟਾਵਾ ਕੀਤਾ ਹੈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ। ਜਦੋਂ ਉਹ jalandhar ਪਹੁੰਚੇ ਤਾਂ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ-ਨਾਲ ਕਾਂਗਰਸ ਪਾਰਟੀ ਨੂੰ ਖੂਬ ਨਿਸ਼ਾਨੇ ਤੇ ਲਿਆ। ਉੱਥੇ ਹੀ ਸੁਖਪਾਲ ਖਹਿਰਾ ਤੇ ਹੋਈ FIR ਦੀ ਨਿੰਦਿਆ ਕੀਤੀ ਹੈ।
bhagwant maan ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ punjab ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ। Fool proof, open and shut case, ਉਹਦੇ ਵਿੱਚ ਕੋਈ ਕਿੰਤੂ ਪਰੰਤੂ if but ਕੁਝ ਨਹੀਂ। ਅਸੀਂ ਕੋਰਟ 'ਚ ਅੰਦਰ ਲਾਇਆ ਤੇ ਠਾ ਦੇਣੇ ਅੰਦਰ, 15-15 20-20 ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਚੋਰ ਸਿਪਾਹੀ ਇਕੱਠੇ ਰਲ ਗਏ ਸਾਹਿਬ। ਅਗਰ ਕਿਸੇ ਲੋਕ ਮੈਨੂੰ ਪੁੱਛਦੇ ਆ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ, ਉਹ ਮੈਂ ਤੁਹਾਡੇ ਸਾਹਮਣੇ ਹੈ। ਚੋਰ ਸਿਪਾਹੀ ਰਲ ਗਏ ਸਾਹਿਬ, punjab ਲੁੱਟ ਰਹੇ, punjab ਨੂੰ ਚੱਕ ਵੱਢ ਰਹੇ ਹੈ। ਕੋਈ punjab ਦੀ ਗੱਲ ਕਰਦਾ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਚਾਹੇ ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਅੰਦਰ ਕਰ ਦਿਓ। ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਵੀ ਸਮਨ ਗਲਤ ਹੋ ਗਏ। ਸਮਨ ਕੋਈ ਗਲਤ ਨਹੀਂ ਹੋਇਆ ਸਾਹਿਬ। ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਆ, bhagwant maan ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਆ। ਪੰਜਾਬੀਆਂ ਦੀ ਫਿਤਰਤ ਹੈ ਸਾਹਿਬ, ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ, ਪਰ ਜਦੋਂ ਕਿਤੇ ਨੂੰ ਭੀੜ ਪੈਂਦੀ ਹੈ ਨਾ, ਉਦੋਂ ਪੰਜਾਬੀ 'ਚ ਕਿੰਨਾ ਹੀ ਫਰਕ ਆਪਸ 'ਚ ਹੋਵੇ, ਜਾ ਕੇ ਛਾਤੀ ਡਾਹ ਦਿੰਦਾ। ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਾਈ ਬੈਠਾ। ਧਿਆਨ ਤਾਂ ਲਾਣਾ ਸੀਗਾ punjab ਤੇ, ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ punjab ਦਾ ਧਿਆਨ ਕਰੋ, ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ। ਪੰਜਾਬੀਅਤ ਕੋਈ ਮਾੜੀ ਮੋਟੀ ਬਚੀ ਸੀ bhagwant maan ਜੀ ਸੇ, ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ। ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ bhagwant maan ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਸੀ, ਕੇਜਰੀਵਾਲ ਮੇਰੇ ਖਿਆਲ ਉਮਰ 'ਚ ਛੋਟਾ ਹੈ bhagwant maan ਜੀ ਤੋਂ, ਉਹਨਾਂ ਦੇ ਜਾ ਕੇ ਪੈਰੀਂ ਹੱਥ ਲਾਉਂਦੇ ਸੀਗੇ ਵੀ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨੂੰ ਵਕਤ ਪਿਆ ਖੜਾ ਤੇ ਉਹ ਉੱਥੇ ਵਿਸ਼ਾਖਾਪਟਨਮ ਬੈਠੇ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤ ਹੈ, they will pay for their deeds. But ਮੈਂ punjab ਦੇ ਲੋਕਾਂ ਨੂੰ ਆਹ ਕਹਿਣਾ ਚਾਹੁੰਦਾ, ਸਾਥੀਓ, ਇੱਕ ਵਾਰੀ ਧੋਖਾ ਹੋ ਗਿਆ, ਸਬਕ ਬੰਦਾ ਜਿਹੜਾ ਨਹੀਂ ਸਿੱਖਦਾ ਨਾ, ਉਹਨਾਂ ਨਾਲ ਬਾਰ-ਬਾਰ ਧੋਖਾ ਹੁੰਦਾ ਹੈ। ਸਬਕ ਇਸ ਗੱਲ ਤੋਂ ਜਿਹੜਾ ਸਬਕ ਨਿਕਲਦਾ ਹੈ, ਜਿਹੜੇ ਲੋਕ ਆਪਣੇ ਵਰਕਰ ਦੀ ਛੱਡੋ ਸਾਹਿਬ, ਆਪਣੇ ਲੀਡਰ ਦੀ ਬਾਂਹ ਨਹੀਂ ਫੜ ਸਕਦੇ, ਉਹ punjab ਦੀ ਬਾਂਹ ਫੜਨਗੇ ਸਾਹਿਬ?
ਉਹ ਆ ਕੇ ਪੰਜਾਬ ਦਾ ਕੋਈ ਭਲਾ ਕਰ ਦੇਣਗੇ? ਪੁੱਛੋ ਖਾਂ ਖਹਿਰਾ ਸਾਹਿਬ ਨਿਕਲਣਗੇ ਜਦੋਂ, ਸੌਰੀ ਹੁਣ ਮੇਰੇ ਮੂੰਹ ਚੋਂ ਖਹਿੜਾ ਖਹਿੜਾ, ਕਿਉਂਕਿ ਲੋਕ ਖਹਿੜਾ ਛੁਡਾਉਣ ਨੂੰ ਭੱਜੀ ਜਾਂਦੇ। ਖਹਿਰਾ ਸਾਹਿਬ ਪਤਾ ਨਹੀਂ ਕੀ ਕਰੋਨਾ ਹੋ ਗਿਆ ਉਹਨਾਂ ਦੇ, ਕਿਹੜਾ ਵਾਇਰਸ ਦੁਬਾਰਾ ਹੋ ਗਿਆ ਵੀ ਸਾਰੀ ਕਾਂਗਰਸ ਸਾਰੀ ਉਸ ਤੋਂ ਉਹਨਾਂ ਤੋਂ ਭੱਜੀ ਜਾਂਦੇ ਆ, ਕੀ ਗੁਨਾਹ ਕੀ ਕੀਤਾ? ਸੋ ਇਹ ਲੋਕ ਕਿਸੇ ਦੇ ਸਗੇ ਨਹੀਂ ਸਾਹਿਬ, ਸਿਰਫ ਆਪਣੇ ਸਕੇ ਹੈ, ਆਪਣਾ ਧਿਆਨ ਕਰਨ ਵਾਸਤੇ ਹੈ, ਚਾਹੇ ਵਿਸਾਖਾਪਤਨਮ ਬਹਿ ਜਾਣ, ਚਾਹੇ ਇੱਥੇ ਬਹਿ ਜਾਣ, ਇਹਨਾਂ ਤੋਂ ਬਚਣ ਦੀ ਇਸ ਗੱਲ ਚੋਂ ਸੇਧ ਲੈਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ ਕਿਉਂਕਿ ਕਰੰਟ ਟੌਪਿਕ ਹੈ, ਬਾਕੀ ਹੋਰ ਵੀ ਕਈ ਇਸ਼ੂਜ਼ ਹੈ, ਫਿਰ ਦੁਬਾਰਾ ਮਿਲਾਂਗੇ। I don't want to dilute this issue because ਮੈਂ ਸਮਝਦਾ ਵੀ ਇਸ ਤੋਂ ਵੱਡਾ ਕਿਸੇ ਪਾਰਟੀ ਲੀਡਰਸ਼ਿਪ, ਚਾਹੇ ਉਹ ਇਹਨਾਂ ਦੀ ਪੰਜਾਬ ਲੀਡਰਸ਼ਿਪ ਹੈ, ਚਾਹੇ ਸੈਂਟਰਲ ਲੀਡਰਸ਼ਿਪ ਹੈ, ਚਾਹੇ ਆਮ ਆਦਮੀ ਪਾਰਟੀ ਦੀ ਉੱਥੇ ਕੇਜਰੀਵਾਲ ਸਾਹਿਬ ਹੈ, ਚਾਹੇ bhagwant maan ਜੀ ਹੈ, ਇਹਨਾਂ ਦੇ ਕਰੈਕਟਰ ਦਾ ਆਇਨਾ ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਸਾਹਿਬ। ਮੈਂ ਉਦੋਂ ਵੀ ਕਿਹਾ ਸੀ ਵੀ ਮੈਂ ਕੋਈ ਇੰਟੈਲੀਜੈਂਸ ਏਜੰਸੀ ਮੇਰੇ ਕੋਲ ਹੈ ਨਹੀਂ, ਨਾ ਹੀ ਮੇਰੇ ਕੋਲ ਕੋਈ ਇਹੋ ਜਿਹਾ ਯੰਤਰ ਹੈ ਵੀ ਮੈਂ ਜਿਹੜਾ ਇਹਨਾਂ ਦੀ ਫੋਟੋ ਆ ਜਿਹੜੀ ਦਿਖਾਈ ਜਾਂਦੇ ਵੀ ਉਹ ਝਾਂਕੀ ਸੀ ਜਾਂ ਕੋਈ ਹੋਰ ਸੀ। ਮੈਂ ਤਾਂ ਇੱਕ ਲੌਜੀਕਲ ਜਿਹੜਾ ਡਿਡਕਸ਼ਨ ਹੈ ਆਫ the facts. ਤੁਹਾਡਾ ਕੀ ਖਿਆਲ ਹੈ ਜਿਹੜੇ ਉਹ ਅੰਦਰ ਬੈਠੇ ਹੈ, ਜਿਨ੍ਹਾਂ ਨੇ ਚਾਹੇ ਵੀਡੀਓ ਕਾਨਫਰੈਂਸਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਕਿਸੇ ਇੱਕ ਨੇ, ਚਾਹੇ ਇੱਕ ਪਹਿਲਾਂ ਬਰਥਡੇ ਪਾਰਟੀ ਪਹਿਲਾਂ ਵੀ ਮਨਾਈ ਗਈ ਕਿਸੇ ਗੁੰਡਿਆਂ ਦੀ, ਆ ਹੁਣ ਵੀ ਮਨਾਈ ਗਈ, ਇਹਨਾਂ ਤਿੰਨਾਂ 'ਚ ਸਿਮਿਲੈਰਿਟੀ ਕੀ ਹੈ? ਕੀ ਕੋਈ ਗੱਲ ਹੈ ਜਿਹੜਾ ਕਾਮਨ ਡਿਨੋਮੀਨੇਟਰ ਹੈ ਇਹਨਾਂ ਸਾਰੇ ਇੰਸਟੈਂਸਿਸ ਦੇ ਵਿੱਚ? ਸਾਰਿਆਂ ਨੇ ਵੀਡੀਓ ਸ਼ੇਅਰ ਕੀਤੀਆਂ, ਉਹ ਲੀਕ ਨਹੀਂ ਹੋਈਆਂ, ਉਹਨਾਂ ਨੇ ਸ਼ੇਅਰ ਕੀਤੀਆਂ। ਉਹ ਤੁਹਾਡਾ ਕੀ ਖਿਆਲ ਹੈ ਜਿਹੜੇ ਕਤਲ ਦੇ ਕੇਸ 'ਚ, ਜੇ ਗੈਂਗਸਟਰਸ ਦੇ ਕੇਸ 'ਚ ਇਨਵੋਲਵਡ ਹੈ, ਉਹਨਾਂ ਨੂੰ ਇੰਨੀ ਅਕਲ ਹੈ ਨਹੀਂ ਵੀ ਸਵੇਰੇ ਪਤਾ ਲੱਗ ਜੂਗਾ ਤੇ ਆ ਕੇ ਪੁਲਿਸ ਵਾਲਿਆਂ ਨੇ ਇੱਥੇ ਉਲਟਾ ਉਲਟਾ ਟੰਗ ਲੈਣਾ? ਉਹਨਾਂ ਨੂੰ ਪਤਾ ਨਹੀਂ? ਪਤਾ ਉਹਨਾਂ ਨੂੰ ਹੈ। ਪਰ ਫਿਰ ਜਿਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਚੋਰ ਸਿਪਾਹੀ ਦਾ ਖੇਲ ਰਲੇ ਹੋਏ ਨੇ ਸਭ, ਇਹ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਹੋ ਰਿਹਾ ਹੈ। Because ਉਹ ਜਿਹੜਾ ਅੰਦਰ ਬੈਠਾ ਹੈ, ਜਿਹਨੇ ਮਰਡਰ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹੜਾ ਖੋਹ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹਨੇ ਐਕਸਟੋਰਸ਼ਨ ਦੇ ਕੇਸ 'ਚ ਅੰਦਰ ਬੈਠਾ ਹੈ, ਉਹ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਵੀ ਮੈਂ ਅੰਦਰ ਬੈਠਾ ਵੀ ਸ਼ੇਰ ਹਾਂ, ਮੇਰਾ ਪੁਲਿਸ ਕੀ ਵਿਗਾੜ ਲੂਗੀ? ਤੇ ਮੈਂ ਜਿਹੜਾ ਤੈਨੂੰ ਫਿਰੌਤੀ ਦਾ ਫੋਨ ਕੀਤਾ ਨਾ ਲਾਲਾ ਜੀ, 25 ਲੱਖ ਰੁਪਏ ਸ਼ਾਮ ਨੂੰ ਭੇਜ ਦੇਈਂ, ਨਹੀਂ ਜਲੂਸ ਤੇਰਾ ਵੀ ਕੱਢ ਕੇ ਮੈਂ ਆਈ ਪਾਉਂਗਾ ਸਾਹਿਬ। ਉਹ ਪੁਲਿਸ ਨੇ ਮੋਹਰ ਲਾਤੀ ਉਹਦੇ ਤੇ। ਇਹ ਜਿਹੜਾ ਅੱਜ ਤਾਈਂ ਜਾ ਕੇ ਏਡੀਜੀਪੀ ਕਹਿ ਦਿੰਦੇ ਆ, ਮੈਂ ਉਹਨੂੰ ਐਸਐਸਪੀ ਨੂੰ ਕਹਿਦਾ ਸੀ ਕੇਸ ਕਰ ਦੇ, ਕਿਹੜਾ ਕੇਸ ਕਰਤੇ ਸਭ? ਸਾਰੇ ਉਸੇ ਤਰ੍ਹਾਂ ਹੀ ਪ੍ਰੈਸ ਕਾਨਫਰੰਸਸ ਹੋ ਰਹੀਆਂ, ਉਸੇ ਤਰ੍ਹਾਂ ਹੀ ਜਨਮ ਦਿਨ ਮਨਾਏ ਜਾ ਰਹੇ, ਉਸੇ ਤਰ੍ਹਾਂ ਹੀ ਕੇਕ ਕੱਟੇ ਜਾ ਰਹੇ, ਉਸੇ ਤਰ੍ਹਾਂ ਹੀ ਵੀਡੀਓ ਰਿਲੀਜ਼ ਹੈ। It is to give them credibility ਵੀ ਅੰਦਰ ਬੈਠ ਕੇ ਵੀ। ਉਹ ਪਹਿਲਾਂ ਤਾਂ ਸੁਣਦੇ ਸੀ ਵੀ ਕਾਨੂੰਨ ਕੇ ਹਾਥ ਬੜੇ ਲੰਬੇ ਹੁੰਦੇ ਹੈ, ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਅੰਦਰ ਸਭ ਤੋਂ ਲੰਬੇ ਹੱਥ ਗੁੰਡੇ ਗੈਂਗਸਟਰਸ ਦੇ ਹੈ। ਉਸ ਤੋਂ ਕੋਈ ਵੀ ਪੰਜਾਬ ਦਾ ਭਲਾ ਮਾਨਸ ਵਿਅਕਤੀ ਚਾਹੇ ਪਿੰਡ 'ਚ ਬੈਠਾ ਅੱਜ ਦੇ ਦਿਨ ਤਾਂ, ਚਾਹੇ ਸ਼ਹਿਰ 'ਚ ਬੈਠਾ, ਸੇਫ ਹੈ ਨਹੀਂ ਸਭ।
ਖੈਰ, ਜੇਲ੍ਹਾਂ ਦੇ ਵਿੱਚ ਬੰਦ ਕੈਦੀਆਂ ਦੀਆਂ ਇਸ ਤਰੀਕੇ ਨਾਲ ਵੀਡੀਓ ਆਉਣੀਆਂ ਤਾਂ ਜੇਲ੍ਹ ਪ੍ਰਸ਼ਾਸਨ ਤੇ ਵੱਡੇ ਸਵਾਲ ਤਾਂ ਖੜੇ ਕਰਦਾ ਹੀ ਹੈ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੇ ਵੱਲੋਂ ਸਰਕਾਰ ਨੂੰ ਘੇਰਿਆ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।